ਮੈਂ ਮਾਰੀ ਦੇ ਚਾਰ ਬੰਦੇ ਨੇ।
ਤੇ ਸਵੇਰ ਜਿਹੜੀ ਅੱਜ ਸਾਡੀ ਹੋਈ ਹੈ ਨਾ, ਉਹ ਇਹ ਦੋ ਜਾਨਵਰ ਅਸੀਂ ਖਰੀਦੇ ਨੇ, ਮੈਂ ਤੁਹਾਨੂੰ ਵੀ ਵਹਾਨਾ ਵਾ। ਦੋਨੋਂ ਜਿਹੜੀਆਂ ਨੇ ਇਹਨਾਂ ਦੇ ਵਿੱਚ ਹੁਣ ਘੁਲ ਮਿਲ ਗਈਆਂ ਨੇ, ਹੁਣ ਇਹ ਆਪੇ ਜਿਹੜਾ ਨੇ ਇਹਨਾਂ ਦੀ ਫਰੈਂਡਸ਼ਿਪ ਵੀ ਹੋ ਜਾਏਗੀ। ਆ ਗਿਆ ਆਪਣੀ ਉਸ ਜਗ੍ਹਾ ਤੇ ਜਿੱਥੇ ਜੀ ਕਹਿ ਲਓ ਕਿ ਸਾਡੀ ਮੂੰਜੀ ਲੱਗ ਰਹੀ ਹੈ ਤੇ ਰਸਤੇ ਦੇ ਵਿੱਚ ਦਰਿਆ ਦੀ ਵਜ੍ਹਾ ਤੋਂ ਸਾਰਾ ਪਾਣੀ ਹੈ, ਤੁਸੀਂ ਵੇਖ ਸਕਦੇ ਜੇ, ਸਾਰਾ ਪਾਣੀ ਪਾਣੀ ਹੋਇਆ ਪਿਆ। ਸਾਰੇ ਪੜ੍ਹ ਲਓ, ਤਵੀਜ਼ ਪਿਆ ਜੇ ਇੱਥੇ ਟੂਲ ਨੂੰ ਤੇਰਾ। ਫਿਰ ਬਚ ਗਿਆ, ਬਚ ਗਿਆ ਜੀ, ਬਚ ਗਿਆ। ਮੁੰਡੇ ਦਾ ਤਵੀਜ਼ ਹੈ, ਮੈਂ ਕਿਹਾ ਪਤਾ ਨਹੀਂ ਕਾਜ਼ੀਆਂ ਨੇ ਤਵੀਜ਼ ਲਮਕਾਇਆ ਇੱਥੇ, ਕੋਈ ਨਹਾਵੇ ਨਾ। ਤੇਰੇ ਤੋਂ ਸਿਹਤਮੰਦ ਅਮਰੂਦ ਹੈ, ਸੁੰਡੀਆਂ ਨੇ ਤੂੰ ਸਾਨੂੰ ਉਹ ਖਵਾਉਂਦਾ ਪਿਆ ਯਾਰ, ਸ਼ਰਮ ਨਹੀਂ ਆਉਂਦੀ ਤੈਨੂੰ? ਆਪਣੇ ਆਪਣੇ ਵੱਡੇ ਭਰਾਵਾਂ ਨਾਲ ਇੰਨੀਆਂ ਸ਼ੈਵਾਂ ਖਵਾਈ ਦੀਆਂ। ਅਸਲਾਮੁ ਅਲੈਕੁਮ, ਉਮੀਦ ਕਰਨਾ ਵਾ ਸਾਰੇ ਖੈਰੀਅਤ ਨਾਲ ਹੋਣਗੇ। ਖੁਸ਼ ਆਮਦੀਦ ਮੇਰੇ ਇਸ ਨਏ ਵਲੌਗ ਵਿੱਚ। ਅਸੀਂ ਜੀ ਆਪਣੇ ਪਿੰਡ ਨਵਾਂ ਕੋਟ ਦੇ ਵਿੱਚ ਹੀ ਮੌਜੂਦ ਹਾਂ। ਸਵੇਰ ਸਵੇਰ ਦਾ ਟਾਈਮ ਹੈ ਤੇ ਸਵੇਰ ਜਿਹੜੀ ਅੱਜ ਸਾਡੀ ਹੋਈ ਹੈ ਨਾ, ਉਹ ਇਹ ਦੋ ਜਾਨਵਰ ਅਸੀਂ ਖਰੀਦੇ ਨੇ, ਮੈਂ ਤੁਹਾਨੂੰ ਵੀ ਵਹਾਨਾ ਵਾ। ਇਹਨਾਂ ਦੀ ਵੈਕਸੀਨੇਸ਼ਨ ਹੋ ਰਹੀ ਹੈ ਤੇ ਉਹ ਹੋ ਗਈ ਹੈ, ਮੈਂ ਅੱਗੇ ਵੀ ਤੁਹਾਨੂੰ ਵਹਾਨਾ ਵਾ। ਇਹ ਤੁਸੀਂ ਵੇਖ ਸਕਦੇ ਜੀ, ਬੱਕਰੀਆਂ ਹੀ ਨੇ ਦੋਵੇਂ ਮਾਸ਼ਾਅੱਲਾ ਨਾ, ਅਸੀਂ ਇਹ ਖਰੀਦੀਆਂ ਨੇ ਤੇ ਇਹਨਾਂ ਦੀ ਨਾ ਕਹਿ ਲਓ ਕਿ ਵੈਕਸੀਨੇਸ਼ਨ ਇਸ ਤਰ੍ਹਾਂ ਹੋਈ ਹੈ ਕਿ ਇਹਨਾਂ ਦੇ ਜਿਹੜੇ ਪੈਰ ਨੇ ਉਹਨਾਂ ਨੂੰ ਅੱਛੀ ਤਰ੍ਹਾਂ ਧੋਇਆ। ਇਹ ਫਾਰਮ ਵਿੱਚ ਜਾਂਦੀਆਂ ਨੇ ਤੇ ਉੱਥੇ ਜਿਹੜੇ ਨੇ ਨਾ ਹੋਰ ਵੀ ਜਾਨਵਰ ਹੈ ਨੇ, ਬੱਕਰੀਆਂ ਹੈ ਨੇ, ਤੇ ਉਹਨਾਂ ਨੂੰ ਇਹਨਾਂ ਦੀ ਵਜ੍ਹਾ ਤੋਂ ਕੋਈ ਜਿਹੜਾ ਨਾ ਜਰਾਸੀਮ ਨਾ ਚੰਬੜਨ ਜਾਂ ਫਿਰ ਕੋਈ ਬਿਮਾਰੀ ਨਾ ਉਹਨਾਂ ਨੂੰ ਨਾ ਲੱਗੇ, ਤੇ ਇਸ ਵਜ੍ਹਾ ਤੋਂ ਇਹਨਾਂ ਦੀ ਇਹ ਸਫਾਈ ਅਸੀਂ ਇਹ ਚੀਜ਼ ਪਈ ਹੈ, ਇਹਨੂੰ ਪੋਟਾਸ਼ੀਆ ਕਹਿੰਦੇ ਨੇ। ਇਹਦੀ ਇਹਦੇ ਨਾਲ ਜਿਹੜਾ ਨਾ ਉਹ ਖਾਰੀ ਜਿਹੜਾ ਨਾ ਇਹਨਾਂ ਦੇ ਪਾਉ ਅੱਛੀ ਤਰ੍ਹਾਂ ਧੋ ਗਿਆ। ਹੁਣ ਇਹ ਜਿਹੜਾ ਨਾ ਫਾਰਮ ਵਿੱਚ ਚਲੀਆਂ ਜਾਂਦੀਆਂ। ਤੇ ਅੱਜ ਜਿਹੜਾ ਨਾ ਇਨਸ਼ਾਅੱਲਾ ਸਾਡੀ ਬਾਹਰ ਮੂੰਜੀ ਵੀ ਲੱਗਣਾ ਸ਼ੁਰੂ ਹੋ ਗਈ। ਪਿਛਲੇ ਵਲੌਗ ਮੈਂ ਵਹਾਇਆ ਸੀ, ਸਾਰੀਆਂ ਜ਼ਮੀਨਾਂ ਡੁੱਬ ਗਈਆਂ ਸਨ, ਜਿੱਥੇ ਮੂੰਜੀ ਲੱਗ ਰਹੀ ਸੀ ਉਹ ਵੀ ਜ਼ਮੀਨ ਸਾਡੀ ਡੁੱਬ ਗਈ ਸੀ। ਤੇ ਅੱਜ ਜਿਹੜਾ ਨਾ ਉੱਥੇ ਪਾਣੀ ਜਿਹੜਾ ਨਾ ਖੁਸ਼ਕ ਹੋ ਗਿਆ ਧੁੱਪ ਦੀ ਵਜ੍ਹਾ ਤੋਂ, ਕੋਈ ਦੋ ਚਾਰ ਦਿਨ ਸਪੇਸ ਮਿਲੀ ਹੈ ਜਿੰਦੀ ਵਜ੍ਹਾ ਤੋਂ ਨਾ ਉਹ ਕਹਿ ਲਓ ਕਿ ਉੱਥੇ ਮੂੰਜੀ ਲੱਗਣ ਦੇ ਕਾਬਿਲ ਹੋ ਗਈ ਉਹ ਜ਼ਮੀਨ। ਤੇ ਇਹ ਅੱਜ ਜਿਹੜਾ ਨਾ ਹੁਣ ਸਵੇਰ ਹੋ ਗਈ ਹੈ, ਇਨਸ਼ਾਅੱਲਾ ਤੁਹਾਨੂੰ ਨਾ ਥੋੜੀ ਦੇਰ ਤੱਕ ਬਾਹਰ ਵੀ ਲੈ ਕੇ ਚੱਲਦੇ ਹਾਂ ਤੇ ਜਾ ਕੇ ਵਹਾਨੇ ਆ ਜਿੱਥੇ ਸਾਡੀ ਮੂੰਜੀ ਲੱਗ ਰਹੀ ਹੈ। ਖਾਰੀ ਜੀ ਬੱਕਰੀਆਂ ਲੈ ਆਇਆ, ਮੈਂ ਤੁਹਾਨੂੰ ਵਹਾਨਾ ਵਾ ਇਹਨਾਂ ਨੇ ਜਿਹੜੀਆਂ ਬੱਕਰੀਆਂ ਦੇ ਨਾਲ ਜਾਣਾ ਹੈ। ਹਲੇ ਇਹ ਜਾਣ ਦੀਆਂ ਸਾਰੀਆਂ ਬਾਹਰ ਕਹਿ ਲਓ ਕਿ ਖਾਣਾ ਪੀਣਾ ਖਾਣ, ਆਪਣਾ ਸਾਰਾ ਟਾਈਮ ਸਪੈਂਡ ਕਰਕੇ, ਪੇਟ ਪੂਟ ਫੁੱਲ ਕਰਕੇ ਜਿਹੜਾ ਨਾ ਉਹ ਫਿਰ ਇਹ ਸ਼ਾਮ ਨੂੰ ਆਉਂਦੀਆਂ ਤੇ ਫਾਰਮ ਦੇ ਵਿੱਚ ਜਿਹੜੀਆਂ ਨੇ ਡਾਇਰੈਕਟ ਚਲੀਆਂ ਜਾਂਦੀਆਂ। ਤੇ ਇਹ ਤੁਸੀਂ ਵੇਖ ਸਕਦੇ ਜੀ ਮਾਸ਼ਾਅੱਲਾ ਸਾਰੀਆਂ ਬੱਕਰੀਆਂ ਨੇ ਜੋ ਕਿ ਹਾਲੇ ਫਿਲਹਾਲ ਬੱਚੇ ਕੰਟਰੋਲ ਕਰ ਰਹੇ ਨੇ। ਇਹ ਵੀ ਜੀ ਹੁਣ ਐਡ ਹੋ ਗਈਆਂ, ਤੁਸੀਂ ਵੇਖ ਸਕਦੇ ਜੀ ਮਾਸ਼ਾਅੱਲਾ। ਉਹ ਤੁਸੀਂ ਲਾਹ ਦੇਣਾ ਬਾਅਦ ਚ, ਭਾਵੇਂ ਲਾਹ ਦੇਣਾ, ਫਾਰਮ ਵਿੱਚ ਜਦੋਂ ਲਿਆਓਗੇ ਨਾ ਉਦੋਂ ਇਹ ਰੱਸੀਆਂ ਇਹਨਾਂ ਦੀਆਂ ਨਾ ਜਿਹੜੀਆਂ ਫਿਰ ਲਾਹ ਦੇਣ ਦੇ। ਬਾਕੀ ਵੀ ਤੁਸੀਂ ਵੇਖ ਸਕਦੇ ਜੇ ਕਿਸੇ ਦੇ ਗਲੇ ਦੇ ਵਿੱਚ ਨਾ ਕੋਈ ਰੱਸੀ ਰੁੱਸੀ ਨਹੀਂ ਹੈ, ਕਿਉਂਕਿ ਇਹਨਾਂ ਨੂੰ ਬੰਨੀ ਦਾ ਨਹੀਂ। ਇਹ ਹੁਣ ਬਾਹਰ ਜਾਣ ਦੀਆਂ, ਚਰਨ ਦੀਆਂ, ਆਪਣਾ ਪੇਟ ਪੂਜਾ ਕਰਨ ਦੀਆਂ, ਸਾਰਾ ਦਿਨ ਇੰਜੋਏ ਕਰਨ ਦੀਆਂ ਤੇ ਰਾਤ ਨੂੰ ਆ ਕੇ ਫਾਰਮ ਦੇ ਵਿੱਚ ਨਾ ਇਹਨੂੰ ਬੰਦ ਕਰ ਦੇਣ ਦੇ। ਹੁਣ ਇਹ ਦੇਖੋ ਦੋਨੋਂ ਜਿਹੜਾ ਨਾ ਦਰਵਾਜ਼ਾ ਬੰਦ ਕਰ ਦਿਓ ਨਾ, ਅੰਦਰ ਆਉਣ ਦੇ। ਇਹ ਹੁਣ ਦੋਨੋਂ ਜਿਹੜੀਆਂ ਨੇ ਇਹਨਾਂ ਦੇ ਵਿੱਚ ਹੁਣ ਘੁਲ ਮਿਲ ਗਈਆਂ ਨੇ। ਹੁਣ ਇਹ ਆਪੇ ਜਿਹੜਾ ਨਾ ਇਹਨਾਂ ਦੀ ਫਰੈਂਡਸ਼ਿਪ ਵੀ ਹੋ ਜਾਏਗੀ, ਦੋਸਤੀ ਦੋਸਤੀ ਇਹਨਾਂ ਦੇ ਨਾਲ ਨਾ ਆਪੇ ਹੋ ਜਾਏਗੀ। ਸਾਰੇ ਮਾਸ਼ਾਅੱਲਾ ਬੜੇ ਪਿਆਰੇ ਜਾਨਵਰ ਨੇ। ਇਹਨਾਂ ਦੇ ਵਿੱਚ ਜਿਹੜਾ ਨਾ ਕੁਛ ਛਤਰੇ ਵੀ ਹੈ ਨੇ। ਇਹ ਤੁਸੀਂ ਵੇਖ ਰਹੇ ਜੇ, ਇਹ ਦੇਖੋ ਕਿੰਨੇ ਖੂਬਸੂਰਤ ਨੇ ਮਾਸ਼ਾਅੱਲਾ।
वो वाइट भी प्यारा है, वाइट।
ਉਹਨਾਂ ਦੇ ਉੱਤੋਂ ਬਾਲ ਚੈੱਕ ਕਰੋ ਉਹਨਾਂ ਦਾ। ਕਹਿ ਲਓ ਕਿ ਅੱਜ ਕੱਲ ਦੇ ਦੌਰ ਦੇ ਮੁਤਾਬਿਕ ਜਿਵੇਂ ਅੱਜ ਕੱਲ ਦੇ ਲੜਕੇ ਫੈਸ਼ਨ ਕਰ ਰਹੇ ਨੇ, ਜਾਨਵਰ ਵੀ ਪਿੱਛੇ ਨਹੀਂ ਹੈਗੇ।
ਅੱਧਾ ਥੋੜਾ ਉੱਚਾ ਹੈ।
ਕੀ ਵੇਖਿਆ ਅੱਗੇ ਤੂੰ?
ਜਹਾਜ਼ ਹੈ, ਉਹਦਾ ਪਰ ਨੀਵਾਂ ਹੈ।
ਬਾਹਰ ਨੀਵਾਂ ਸੀ ਕਿ ਡਿੰਗਾ ਸੀ? ਤੇ ਦੁਆ ਕਰ ਫਿਰ ਉਹਨਾਂ ਵਾਸਤੇ ਖੈਰ ਆਫੀਅਤ ਨਾਲ ਆਪਣੀ ਮੰਜ਼ਿਲ ਤੇ ਪਹੁੰਚ ਜਾਣ ਜਿਨ੍ਹਾਂ ਦੇ ਜਹਾਜ਼ ਦਾ ਪਰ ਡਿੰਗਾ ਸੀ।
ਡਿੰਗਾ ਹੀ ਡਿੰਗਾ ਹੈ।
ਅਸੀਂ ਜੀ ਬਾਹਰ ਆ ਗਏ ਹਾਂ ਤੇ ਇੱਥੇ ਮੇਰੇ ਸਾਹਮਣੇ ਜਿਹੜਾ ਨਾ ਮੂੰਜੀ ਲੱਗ ਰਹੀ ਹੈ, ਮੈਂ ਸੋਚਿਆ ਤੁਹਾਨੂੰ ਵੀ ਵਿਖਾਇਆ ਜਾਏ। ਅਸੀਂ ਜਾ ਰਹੇ ਹਾਂ ਦਰਅਸਲ ਆਪਣੀ ਮੰਜ਼ਿਲ ਤੇ, ਜਿੱਥੇ ਸਾਡੀ ਆਪਣੀ ਜ਼ਮੀਨ ਤੇ ਮੂੰਜੀ ਲੱਗ ਰਹੀ ਹੈ। ਉਹ ਰਸਤਾ ਨਾ ਮੈਂ ਦੋ ਤਿੰਨ ਬੰਦਿਆਂ ਕੋਲ ਰਸਤੇ 'ਚ ਪੁੱਛਿਆ, ਉਹ ਤਕਰੀਬਨ ਡੁੱਬਿਆ ਹੋਇਆ। ਅਸੀਂ ਕੋਸ਼ਿਸ਼ ਕਰਾਂਗੇ, ਮੈਂ ਨਾਲ ਆਪਣੇ ਸਿਪਾਹੀ ਲੈ ਕੇ ਆਇਆ ਵਾਂ ਤੇ ਅਬਦੁੱਲਾ ਜਿਹੜਾ ਨਾ ਲੱਸੀ ਵਗੈਰਾ ਨਾ ਉੱਥੇ ਬਾਬਾ ਵਗੈਰਾ ਹੈ ਨੇ, ਉਹਨਾਂ ਨੂੰ ਪਹੁੰਚਾਏਗਾ। ਇਹ ਤੈਰ ਕੇ ਜਾਏਗਾ ਤੇ ਅਸੀਂ ਕਿਨਾਰੇ ਤੇ ਖਲੋਵਾਂਗੇ। ਠੀਕ ਹੈ ਅਬਦੁੱਲਾ? ਇਹ ਬੜਾ ਤੈਰਾਕੂ ਹੈ, ਬੜਾ ਜਿਹੜਾ ਨਾ ਹੁਸ਼ਿਆਰ ਹੈ ਪੂਰਾ। ਤੇ ਇਹ ਸਾਹਮਣੇ ਜੀ ਤੁਸੀਂ ਵੇਖ ਸਕਦੇ ਜੇ, ਇਹ ਲੱਗ ਰਹੀ ਹੈ ਮੂੰਜੀ। ਇਹ ਗੱਠਾਂ ਬਣਾਈ ਦੀਆਂ ਨੇ। ਇਹ ਪਹਿਲੇ ਰੋਤ ਬੀਜੀ ਦੀ ਹੈ, ਜਿਹੜੀ ਕਿ ਇਸ ਤਰ੍ਹਾਂ ਹੁੰਦੀ ਹੈ। ਇਹ ਸਾਹਮਣੇ ਤੁਸੀਂ ਵੇਖ ਸਕਦੇ ਜੇ ਨਾ, ਇਹਨੂੰ ਰੋਤ ਕਹੀਦਾ। ਤੇ ਰੋਤ ਜਦੋਂ ਤਿਆਰ ਹੋ ਜਾਵੇ, ਫਿਰ ਐਵੇਂ ਜ਼ਮੀਨ ਦੇ ਵਿੱਚ ਪਾਣੀ ਛੱਡ ਕੇ ਕੱਦੂ ਮਾਰੀਦਾ ਟਰੈਕਟਰ ਦੇ ਨਾਲ। ਤੁਸੀਂ ਅਕਸਰ ਵੀਡੀਓ ਵੇਖੀਆਂ ਹੋਣੀਆਂ, ਜਿਵੇਂ ਅੱਜ ਕੱਲ੍ਹ ਫੇਮਸ ਨੇ ਟਿਕਟੋਕ ਤੇ ਬਿਲਾਲ ਮਾਰਥੀਆ, ਇੱਕ ਦੋ ਹੋਰ ਬੰਦੇ ਨੇ, ਉਹ ਜਿਹੜੇ ਟਰੈਕਟਰ ਤੇ ਮਤਲਬ ਕਿ ਮਿੱਟੀਓ ਮਿੱਟੀ ਹੋਏ ਹੁੰਦੇ ਨੇ ਨਾ, ਉਹਨੂੰ ਕਹੀਦਾ ਕੱਦੂ ਮਾਰਨਾ। ਤੇ ਇਹ ਜੀ ਇਸ ਟਾਈਮ ਇੱਥੇ ਕੱਦੂ ਮਾਰ ਰਹੇ ਮਾਰ ਵੱਜ ਚੁੱਕਿਆ, ਹੁਣ ਰੋਤ ਵਿੱਚ ਛੱਡੀ ਹੈ। ਰੋਤ ਤੋਂ ਬਾਅਦ ਜਿਹੜਾ ਨਾ ਉਹ ਇਹ ਬਾਬਾ ਜੀ ਐ ਵੇਖ, ਉਹਨਾਂ ਨਾਲ ਖਾਲਾ ਇਹਨਾਂ ਨੇ ਬੰਦ ਕਰ ਦਿੱਤਾ। ਹੁਣ ਪਾਣੀ ਜਦੋਂ ਭਰ ਜਾਏਗਾ ਨਾ, ਫਿਰ ਇਹ ਇੱਕ ਇੱਕ ਦਾਣਾ ਨਾ ਉਹ ਫੜ ਕੇ ਬੁੱਢੀਆਂ ਜਾਂ ਫਿਰ ਬੰਦੇ ਜਿਹੜਾ ਨਾ ਉਹ ਇੱਕ ਇੱਕ ਦਾਣਾ ਲਾਉਂਦੇ ਨੇ। ਇਹ ਸਾਹਮਣੇ ਤੁਸੀਂ ਵੇਖ ਸਕਦੇ ਜੇ, ਇਹ ਜਿਹੜਾ ਨਾ ਉਹ ਲੱਗੀ ਵੀ ਹੈ, ਇੰਜ ਲੱਗਦੀ ਹੈ ਸਾਰੀ ਜਿਹੜੀ ਹੈ ਨਾ, ਫਿਰ ਜ਼ਮੀਨ ਇਸ ਤਰ੍ਹਾਂ ਹੋ ਜਾਏਗੀ। ਤੇ ਆਇਓ ਹੁਣ ਅਸੀਂ ਨਾ ਚੱਲਦੇ ਹਾਂ ਆਪਣੀ ਬੰਨ ਤੇ। ਬੰਨ ਕ੍ਰੋਸ ਕਰਕੇ, ਦਰਿਆ ਕ੍ਰੋਸ ਕਰਕੇ ਅਸੀਂ ਜਾਣਾ ਉਸ ਜਗ੍ਹਾ ਤੇ ਜਿੱਥੇ ਜਿਹੜਾ ਨਾ ਸਾਡੀ ਉਹ ਮੂੰਜੀ ਲੱਗ ਰਹੀ ਹੈ, ਤੇ ਵੇਖਨੇ ਆ ਉੱਥੇ ਅਸੀਂ ਪਹੁੰਚ ਪਾਉਂਦੇ ਆ ਕਿ ਨਹੀਂ। ਜੀ ਇਹ ਇੱਕ ਜਗ੍ਹਾ ਤੇ ਰੁਕਿਆ, ਤੁਹਾਨੂੰ ਨਾ ਇੱਥੋਂ ਵਹਾਨੇ ਆ ਰਸਤੇ 'ਚ ਕਿ ਉਹ ਜਿਹੜਾ ਨਾ ਕਿਸ ਤਰ੍ਹਾਂ ਇੱਥੇ ਮੂੰਜੀ ਲਾਈ ਜਾ ਰਹੀ ਹੈ। ਇਹ ਤੁਸੀਂ ਵੇਖ ਸਕਦੇ ਜੇ ਸਾਹਮਣੇ ਜੀ, ਇਹ ਨਾ ਇਹ ਬੱਚਾ ਵੇਖੋ ਜਿਹੜਾ ਨਾ ਟਿਊਬ ਦੇ ਜ਼ਰੀਏ ਮੂੰਜੀ ਲਾ ਰਿਹਾ, ਕਿਉਂਕਿ ਪਾਣੀ ਉਹਨਾਂ ਦੀ ਜ਼ਮੀਨ ਦੇ ਵਿੱਚ ਨਾ ਕਾਫੀ ਜ਼ਿਆਦਾ ਆਇਆ ਹੈ ਤੇ ਉਹਦੀ ਵਜ੍ਹਾ ਤੋਂ ਨਾ ਉਹ ਟਿਊਬ ਤੇ ਨਾ ਵੇਖੋ ਕਿੱਡੇ ਰਿਲੈਕਸ ਮਾਹੌਲ ਦੇ ਵਿੱਚ ਇੰਜੋਏ ਕਰ ਰਿਹਾ। ਤੇ ਨਾਲ ਹੈ ਸਾਡੇ ਪਿੰਡ ਦੇ ਹੀ ਹੈ ਨੇ ਇਹ ਲਾਲਾ ਸ਼ਬੀਰ, ਉਹ ਮੂੰਜੀ ਲਾ ਰਹੇ ਇੱਕ ਇੱਕ ਦਾਣਾ। ਜਿਵੇਂ ਮੈਂ ਤੁਹਾਨੂੰ ਪਿੱਛੇ ਵਿਖਾਇਆ ਨਾ, ਇੱਥੇ ਉਹ ਵੇਖੋ ਜਿਵੇਂ ਇੱਕ ਇੱਕ ਦਾਣਾ ਕਰਕੇ ਨਾ ਰੋਤ ਦਾ ਇੱਕ ਇੱਕ ਦਾਣਾ ਪੱਟ ਕੇ ਤੇ ਲਾ ਰਹੇ ਨੇ। ਤੇ ਪਿੱਛੇ ਆ ਵੇਖ ਸਕਦੇ ਜੇ, ਹਲੇ ਦੁੱਲਾ ਤਿਆਰ ਹੋ ਜਾ, ਤੈਨੂੰ ਦਰਿਆ ਟਪਾਣਾ ਹੈ।
ਜਾ ਦੁੱਲਾ ਫਿਰ ਲਾ ਯਾਰ ਇੱਧਰ।
ਹਾਂਜੀ, ਦਰਿਆ ਟਪਾਣਾ ਹੈ। ਅਸੀਂ ਜੀ ਆ ਗਏ ਹਾਂ ਆਪਣੀ ਉਸ ਜਗ੍ਹਾ ਤੇ ਜਿੱਥੇ ਸਾਡੀ ਮੂੰਜੀ ਲੱਗ ਰਹੀ ਹੈ। ਤੇ ਪਰ ਇੱਥੇ ਜਿਹੜਾ ਨਾ ਇਹ ਵੇਖ ਸਕਦੇ ਜੇ, ਇੱਥੇ ਰਸਤਾ ਹੋ ਗਿਆ ਐਂਡ। ਇਹ ਦਰਿਆ ਦੀ ਵਜ੍ਹਾ ਤੋਂ ਸਾਰਾ ਜਿਹੜਾ ਨਾ ਪਾਣੀ ਆਇਆ ਹੈ। ਇਸ ਤੋਂ ਅੱਗੇ ਜਿਹੜਾ ਨਾ ਅਸੀਂ ਆਪਣੀ ਬਾਈਕ ਨਹੀਂ ਲੈ ਕੇ ਜਾ ਸਕਦੇ। ਮੈਂ ਇੱਥੇ ਸਾਈਡ ਤੇ ਜਿਹੜਾ ਨਾ ਉਹ ਲੋਕ ਕਰ ਦਿੱਤੀ ਹੈ ਤੇ ਹੁਣ ਨਾ ਚੱਲਨੇ ਆ ਇੱਥੋਂ ਸਿੱਧਾ ਸਾਹਮਣੇ। ਉਹ ਸਾਹਮਣੇ ਨਾ ਜਿਹੜਾ ਨਾ ਕੰਮ ਸ਼ੰਮ ਹੋ ਰਹੇ ਨੇ, ਉਹ ਲਾਲਾ ਮਨਸ਼ਾ ਵਗੈਰਾ, ਬਾਬਾ ਵਗੈਰਾ ਵੀ ਉੱਥੇ ਨੇ। ਤੇ ਬਾਕੀ ਚੱਲਨੇ ਆ, ਜਾ ਕੇ ਜਿਹੜਾ ਨਾ ਉੱਥੋਂ ਤੁਹਾਨੂੰ ਵਿਖਾਉਂਦੇ ਆ। ਬਿਸਮਿੱਲਾ ਜੀ।
ਆਪਾਂ ਇੱਥੇ ਖਲੋਨੇ ਨਾ, ਇਹਨੂੰ ਦੇਣਾ ਲੱਸੀ ਤਿਆਰ ਲਗਾ ਯਾਰ।
ਓਏ ਹਾਂ ਸੱਚ ਯਾਰ ਅਬਦੁੱਲਾ, ਯਾਰ ਇਹ ਲੱਸੀ ਫੜਨਾ, ਇਹ ਲੱਸੀ ਫੜਨਾ ਤੇ ਤੂੰ ਜਿਹੜਾ ਨਾ ਧਿਆਨ ਨਾਲ ਇਧਰੋਂ ਇਧਰੋਂ ਜਾਏਗਾ, ਡੁੱਬ ਨਾ ਜਾਈਂ।
ਜਾ ਲਗਾ ਯਾਰ ਤੂੰ, ਅਸੀਂ ਖਲੋਨੇ।
ਤੂੰ ਯਾਰ ਫੜ ਕੇ ਆ।
ਓ ਯਾਰ ਕੋਈ ਨਹੀਂ, ਕੋਈ ਨਹੀਂ ਪਹਾੜ ਆ।
ਡਿੱਗ ਪੈਣਾ ਹੈਗਾ।
ਸੈਮ ਯਾਰ ਜੁੱਤੀਆਂ ਮੈਂ ਤਾਂ ਕਹਿੰਦਾ ਮੈਂ ਹੱਥੇ 'ਚ ਫੜ ਲਓ, ਜ਼ਿਆਦਾ ਬਿਹਤਰ ਰਹੇਗਾ। ਹੈ
ਜਾ ਲਗਾਇਆ ਤੂੰ, ਕੱਲਾ ਹੀ ਲਗਾਇਆ।
ਤੂੰ ਪਹਿਲੇ ਜਾ, ਹਾਂ ਤੂੰ ਤੈਰ ਕੇ ਜਾ, ਹਾਂ ਡੂੰਘਾ, ਫਿਰ ਆ ਕੇ ਲੱਸੀ ਲੈ ਆਈ। ਯਾਰ ਇਹ ਤਾਂ ਹਰ ਗੱਲ ਮੰਨਦਾ ਪਿਆ ਯਾਰ, ਐਵੇਂ ਤਾਂ ਮਜ਼ਾ ਨਹੀਂ ਆਣਾ ਵਲੌਗ ਦਾ ਯਾਰ। ਕਿਉਂ ਵੀ ਯਾਰ, ਜਬ ਹਰ ਬਾਤ ਕੋਈ ਮਾਨ ਰਹਾ ਹੋ ਨਾ ਤਾਂ ਮਜ਼ਾ ਨਹੀਂ ਆਤਾ। ਚੱਲ ਜਾਏ ਨਾ ਅਬਦੁੱਲਾ, ਦੇਖ ਹਾਂ ਕਿੰਨਾ ਕਿੰਨਾ।
ਉਹ ਲੱਸੀ ਨਹੀਂ ਆ।
ਅੱਛਾ, ਬਸ ਚੱਲ ਲੰਮੇ ਪੈ ਜਾ ਵਿੱਚ। चलिए यार सैम, चलाओ यार, उठा लस्सी। आ जाए जी, उधर चलते हैं सामने जहाँ मूंजी लग रही है। जूतियां जो है ना वो हाथ में पकड़ लेते हैं, वो ज्यादा बेहतर है, क्योंकि ये ना मिट्टी के अंदर जो है ना वो जूती अक्सर फंस भी जाती है। ਯਾਰ, ਮੈਂ ਉਰਦੂ ਵਿੱਚ ਬਣਾਉਣ ਲੱਗ ਪਿਆ ਵਾਂ ਯਾਰ। ਯਾਰ, ਕੀ ਮਸਲਾ ਹੈ? ਅਸੀਂ ਜੀ ਆ ਗਏ ਆਪਣੀ ਉਸ ਜਗ੍ਹਾ ਤੇ ਜਿੱਥੇ ਜੀ ਕਹਿ ਲਓ ਕਿ ਸਾਡੀ ਮੂੰਜੀ ਲੱਗ ਰਹੀ ਹੈ ਤੇ ਰਸਤੇ ਦੇ ਵਿੱਚ ਦਰਿਆ ਦੀ ਵਜ੍ਹਾ ਤੋਂ ਸਾਰਾ ਪਾਣੀ ਹੈ। ਤੁਸੀਂ ਵੇਖ ਸਕਦੇ ਜੇ, ਸਾਰਾ ਪਾਣੀ ਪਾਣੀ ਹੋਇਆ ਪਿਆ ਸੀ। ਹੁਣ ਨਾ ਉਹ ਸਾਹਮਣੇ ਜਾ ਰਹੇ ਹਾਂ, ਜੁੱਤੀਆਂ ਵੀ ਅਸੀਂ ਹੱਥ ਤੇ ਫੜ ਲਈਆਂ ਨੇ ਤੇ ਇਹ ਵੇਖ ਸਕਦੇ ਜੇ, ਪੈਲੀ ਨਾ ਅਸੀਂ ਇੰਜ ਕ੍ਰਾਸ ਕਰਕੇ ਨਾ ਜਿਹੜਾ ਇੱਥੋਂ ਜਾਣਾ ਹੈ ਤੇ ਉੱਥੇ ਪਹੁੰਚ ਕੇ ਨਾ ਕੀ ਹੋਇਆ ਜੀ? ਵੇਖੀ ਓਏ ਓਏ, ਅੱਜ ਕੱਲ ਤਾਂ ਸੋਨ ਭਾਦਰੋਂ ਏ, ਕੋਈ ਸੱਪ ਸੁੱਪ ਨਾ ਨਿਕਲ, ਅੱਲਾ ਨਾ ਕਰੇ। ਜਗ੍ਹਾ ਤੇ ਆ ਗਏ ਹਾਂ ਜਿੱਥੇ ਜੀ ਸਾਡੀ ਮੂੰਜੀ ਲੱਗ ਰਹੀ ਹੈ ਤੇ ਆ ਕੇ ਸਾਨੂੰ ਇੱਕ ਬੈਡ ਕਹਿ ਲਓ ਕਿ ਬੁਰੀ ਖਬਰ ਸੁਣਨ ਨੂੰ ਮਿਲੀ। ਸਾਡੀਆਂ ਜਿਹੜੀਆਂ ਨੇ ਨਾ ਟਰੈਕਟਰ ਦੀਆਂ ਹੱਲਾਂ ਵਿੱਚ ਫਸ ਗਈਆਂ ਸਨ ਕੱਦੂ ਮਾਰਦੇ ਹੋਇਆਂ ਤੇ ਸਾਡਾ ਵੀ ਹੁਣ ਕੱਦੂ ਵੱਜ ਗਿਆ ਉਹਨੂੰ ਕਢਾਉਂਦੇ ਹੋਇਆਂ। ਤੇ ਹੁਣ ਇਹ ਤੁਸੀਂ ਵੇਖ ਸਕਦੇ ਜੇ ਸਾਹਮਣੇ ਜਿਹੜਾ ਨਾ ਉਹ ਲਾਲੇ ਮੰਚੀ ਹਰੀ, ਅਫਜ਼ਾਲ ਹਰੀ ਜਿਹੜਾ ਨਾ ਉਹ ਹੱਲਾਂ ਜਿਹੜਾ ਨਾ ਉਹਨੂੰ ਰੱਸੀ ਰੁੱਸੀ ਪਾ ਕੇ ਨਾ ਹੁਣ ਕੱਢ ਰਹੇ ਨੇ। ਤੇ ਇਹ ਉਹ ਪੈਲੀ ਹੈ ਜਿੱਥੇ ਜਿਹੜਾ ਨਾ ਸਾਡੀ ਮੂੰਜੀ ਲੱਗ ਰਹੀ ਹੈ। ਇਹ ਸਾਰੇ ਹਿੱਸੇ ਦੇ ਵਿੱਚ ਉਹ ਸਾਹਮਣੇ ਪਿੱਛੇ ਲਾਬੇ ਮੈਂ ਤੁਹਾਨੂੰ ਵਹਾਨਾ ਵਾਂ। ਇਹ ਜਿਹੜਾ ਨਾ ਉਹ ਲਾਬੇ ਤੁਸੀਂ ਵੇਖ ਵੀ ਸਕਦੇ ਜੇ, ਉਧਰੋਂ ਜਿਹੜਾ ਨਾ ਲਾਣਾ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ ਤੇ ਐਵੇਂ ਲਾਂਦੇ ਲਾਂਦੇ ਸਾਰਾ ਨਾ ਇੱਧਰ ਆਣਾ ਉਹਨਾਂ ਨੇ। ਤੇ ਰਸਤਾ ਬੜਾ ਖਰਾਬ ਸੀ, ਬੜੀ ਮੁਸ਼ਕਲ ਅਸੀਂ ਇੱਥੋਂ ਤੁਹਾਨੂੰ ਮੈਂ ਰਸਤਾ ਵਿਖਾਇਆ ਜਿੱਥੋਂ ਜਿਹੜਾ ਨਾ ਅਸੀਂ ਉਹ ਕ੍ਰਾਸ ਕਰਕੇ ਆਏ ਹਾਂ। ਤੇ ਹੁਣ ਹੈ ਨਾ ਅਲਹਮਦੁਲਿਲਾ ਇੱਧਰੋਂ ਵੀ ਜਿਹੜਾ ਨਾ ਸਾਡਾ ਕੱਦੂ ਵੱਜ ਗਿਆ ਤੇ ਹੁਣ ਥੋੜੀ ਦੇਰ ਤੱਕ ਉਹ ਲਾਬੇ ਇੱਧਰ ਆ ਜਾਂਦੇ ਤੇ ਇੱਥੇ ਵੀ ਜਿਹੜਾ ਨਾ ਉਂਝ ਹੀ ਮੂੰਜੀ ਲਾਉਣ ਦੇ। ਤੇ ਬਾਕੀ ਜੇ ਅਗਰ ਮੇਰੀ ਵੀਡੀਓ ਲਹਿੰਦੇ ਚੜ੍ਹਦੇ ਪੰਜਾਬ, ਅਸੀਂ ਹੁਣ ਮੈਨੂੰ ਕਨਫਰਮ ਨਹੀਂ ਹੈਗਾ ਅਸੀਂ ਲਹਿੰਦੇ ਪੰਜਾਬ ਦੇ ਆ ਜਾਂ ਚੜ੍ਹਦੇ ਪੰਜਾਬ ਦੇ ਆ। ਮੇਰੇ ਖਿਆਲ ਨਾਲ ਲਹਿੰਦੇ ਪੰਜਾਬ ਦੇ ਆ ਤੇ ਜਿਹੜੇ ਚੜ੍ਹਦੇ ਪੰਜਾਬ ਦੇ ਨੇ ਉਧਰ ਵੀ ਸੇਮ ਮੇਰੇ ਖਿਆਲ ਨਾਲ ਇੰਜ ਦਾ ਹੀ ਸਿਸਟਮ ਹੁੰਦਾ ਤੇ ਉਹ ਬੜੀ ਅੱਛੀ ਤਰ੍ਹਾਂ ਜਿਹੜਾ ਨਾ ਮੇਰੀ ਗੱਲ ਨੂੰ ਸਮਝ ਰਹੇ ਹੁੰਦੇ। ਜਿਸ ਤਰ੍ਹਾਂ ਕਿ ਕੈਨੇਡਾ ਦੇ ਵਿੱਚ ਸਿੱਖ ਨੇ ਜਾਂ ਫਿਰ ਇੰਡੀਆ ਵਿੱਚ ਨੇ ਗੁਰੂ ਨਾਨਕ ਵਾਲੇ ਸਿੱਖ ਵੀ ਖਾਸ ਤੌਰ ਤੇ ਨਾ ਸਾਡੇ ਪੰਜਾਬੀ ਭਰਾ ਨੇ ਜਿੰਨੇ ਵੀ, ਉਹ ਇਹਨਾਂ ਚੀਜ਼ਾਂ ਨੂੰ ਬੜੀ ਅੱਛੀ ਤਰ੍ਹਾਂ ਸਮਝਦੇ ਨੇ। ਤਾਂ ਸਾਡੇ ਵਾਸਤੇ ਅਮਰੂਦ ਉਦੋਂ ਤੇ ਲੈ ਕੇ ਆ ਰਿਹਾ ਹੈ, ਵਿਖਾਏ ਨਾ ਜ਼ਰਾ। ਸੁਭਾਨ ਅੱਲਾਹ, ਅਬਦੁੱਲਾ ਦਿਖਾਇਆ ਨਾ, ਦਿਖਾਇਆ ਨਾ, ਮੈਨੂੰ ਫੋਕਸ ਨਹੀਂ ਹੋਇਆ ਯਾਰ, ਅੰਦਰ ਫੋਕਸ ਨਹੀਂ ਹੋਇਆ ਇਹਦੇ।
ਮੇਰੇ ਹਿਸਾਬ ਨਾਲ ਅਬਦੁੱਲਾ ਨੂੰ ਹੀ ਖਵਾਉਣਾ ਚਾਹੀਦਾ ਹੈ।
ਇਹ ਵੇਖ ਸਕਦੇ ਜੀ, ਅਬਦੁੱਲਾ ਤੋਂ ਅਬਦੁੱਲਾ ਤੋਂ ਸਿਹਤਮੰਦ ਤਾਂ ਅੰਦਰ ਜਿਹੜੀਆਂ ਨੇ ਨਾ ਉਹ ਕਹਿ ਲੋ ਕਿ ਕੀੜੀਆਂ ਨੇ, ਉਹ ਜਿਨ੍ਹਾਂ ਨੂੰ ਯਾਰ ਕੀ ਕਹਿੰਦਾ ਸੁੰਡੀਆਂ।
ਇਹ ਵੇਖੋ ਨਾ, ਕੀੜੀਆਂ ਨੇ।
ਤੇਰੇ ਤੋਂ ਸਿਹਤਮੰਦ ਅਮਰੂਦ ਹੈ, ਸੁੰਡੀਆਂ ਨੇ, ਤੂੰ ਸਾਨੂੰ ਉਹ ਖਵਾਉਂਦਾ ਪਿਆ ਯਾਰ। ਸ਼ਰਮ ਨਹੀਂ ਆਉਂਦੀ ਤੈਨੂੰ? ਆਪਣੇ ਆਪਣੇ ਵੱਡੇ ਭਰਾਵਾਂ ਨਾਲ ਨਹੀਂ ਸ਼ੈਵਾਂ ਖਵਾਈ ਦੀਆਂ। ਐ ਐ ਡਰਾਮੇ ਬਾਜ਼ ਨਾ ਹੋਏ ਤਾਂ। ਅਬਦੁੱਲਾ ਯਾਰ ਦਰਿਆ ਦੇ ਵਿੱਚ ਡਿੱਗ ਪਿਆ। ਕੁਛ ਨਹੀਂ ਹੁੰਦਾ ਯਾਰ, ਕੁਛ ਨਹੀਂ ਹੁੰਦਾ, ਬਚ ਗਿਆ, ਕੋਈ ਗੱਲ ਨਹੀਂ, ਘਰ ਜਾ ਕੇ ਨਹਾ ਲਾਂਗੇ।
ਸਾਡੇ ਤਾਂ ਦਰਿਆ ਛੋਟਾ ਸੀ।
ਹਲੇ ਤਾਂ ਦਰਿਆ ਛੋਟਾ ਸੀ, ਨਹੀਂ ਤੇ ਤੈਨੂੰ ਅਸੀਂ ਲੱਭਦੇ ਰਹਿਣਾ ਸੀ ਯਾਰ। ਇਹ ਤੇ ਜੁੱਤੀਆਂ ਅਸੀਂ ਜਿਹੜਾ ਨਾ ਹੱਥ 'ਚ ਹੀ ਫੜੀਆਂ ਨੇ, ਹੁਣ ਜਿਹੜਾ ਨਾ ਵਾਪਸ ਜਾ ਰਹੇ ਹਾਂ ਘਰ ਹਲੇ।
ਆ ਜੁੱਤੀ ਨਹੀਂ ਡਰਦਾ।
ਟਿਊਬਵੈੱਲ ਤੇ ਨਹਾਉਣ ਬੜੀ ਜ਼ਿਆਦਾ ਗਰਮੀ ਹੈ। ਜਿਵੇਂ ਕਿ ਅਸੀਂ ਉੱਥੇ ਜਿਹੜਾ ਨਾ ਉਹ ਗਏ ਤੇ ਉਹ ਜ਼ਮੀਨ ਦੇ ਪੈਲੀ ਦੇ ਵਿੱਚ ਸਾਨੂੰ ਜਾਣਾ ਪਿਆ। ਉੱਥੇ ਬ- ਜਿਹੜਾ ਨਾ ਮਿੱਟੀ ਦੇ ਨਾਲ ਹਾਲਤ ਜਿਹੜੀ ਨਾ ਬੁਰੀ ਹੋਈ ਹੈ। ਅਸੀਂ ਹੁਣ ਇੱਥੇ ਆ ਗਏ। ਇੱਕ ਟਿਊਬਵੈੱਲ ਹੈ ਸਾਡਾ ਇੱਥੇ ਕੋਲ ਹੀ ਕਾਜ਼ੀਆਂ ਦਾ, ਅ, ਬੜਾ ਪੁਰਾਣਾ ਇਹਨਾਂ ਨੇ ਬਣਾਇਆ ਹੈ, ਨਾਲ ਸੋਲਰ ਪਲੇਟਾਂ ਲੱਗੀਆਂ ਨੇ। ਇਹ ਤੁਸੀਂ ਆਪ ਹੀ ਚਲਾ ਲੈਂਦੇ ਤੇ ਕਿ ਉਹ ਚਲਾਉਂਦੇ ਨੇ? ਅੱਛਾ, ਤੇ ਮਾਰ ਯਾਰ ਅਬਦੁੱਲਾ ਆ ਗਿਆ ਜੀ। ਆ ਤੁਸੀਂ ਵੇਖ ਸਕਦੇ ਬੜਾ ਕਮਾਲ ਦਾ ਨਾ ਪੂਲੀਆ ਬਣਿਆ ਹੈ ਇੱਥੇ ਤੇ ਇੱਥੇ ਹੁਣ ਜਿਹੜਾ ਨਾ ਨਹਾਉਂਦੇ ਆ, ਕੋਈ ਸਾਫ ਸੁਥਰੇ ਹੁੰਦੇ ਆ। ਮਾਰ ਅਬਦੁੱਲਾ, ਛਾਲ ਮਾਰਾਂ। ਓਏ, ਕੀ ਬਾਤ ਹੈ! ਚੈੱਕ ਕਰੋ ਜੀ ਬੱਚੇ। ਹਲੇ ਜਿਹੜਾ ਨਾ ਉਹ ਹਲੇ ਜਿਹੜਾ ਨਾ ਉਹ ਬੜਾ ਛੋਟਾ ਹੈ। ਇਹ ਜਦੋਂ ਫੁੱਲ ਹੋ ਗਿਆ ਨਾ ਤੇ ਆ ਬੱਚਿਆ, ਓਏ ਓਏ ਸੈਮ, ਸੈਮ, ਹਲੇ ਨਾ ਓਏ, ਕੁਛ ਨਹੀਂ ਹੁੰਦਾ, ਛੋਟਾ ਹੈ, ਛੋਟਾ ਟਿਊਬ। ਉਹ ਬੱਚੇ ਨੇ ਧੋਤੀ ਪਾਈ ਹੈ, ਮੈਨੂੰ ਲੱਗਦਾ ਉਹਦੀ ਧੋਤੀ ਲੱਥ ਜਾਣੀ ਵਿੱਚ ਹੀ। ਓਏ, ਧੋਤੀ ਪਾ ਕੇ ਵੜਿਆ ਆ ਜੇ ਵਿੱਚ। ਤੇ ਹਲੇ ਜਿਹੜਾ ਨਾ ਇਹ ਫੁੱਲ ਹੁੰਦਾ ਹੈ ਨਾ ਤੇ ਜਿਹੜਾ ਨਾ ਆਪ ਹੀ ਵੜਨੇ ਆ। ਆਹ ਪਿੰਡ ਜਿਹੜਾ ਉਹ, ਪਿੰਡ ਕਹਿ ਰਿਹਾ ਵਾਂ, ਸ਼ਹਿਰ ਰਹਿ ਕੇ ਜਿਹੜਾ ਥੋੜਾ ਰੰਗ ਸਾਫ਼ ਹੋਇਆ, ਉਹ ਇੱਕ ਦਿਨ ਵਿੱਚ ਹੀ ਪਿੰਡ ਦੇ ਵਿੱਚ ਕਾਲਾ ਹੋ ਜਾਣਾ। ਹਾਂ, ਇਹ ਸਾਰੇ ਬੱਚੇ ਅੱਜ ਵਲੋਗ ਦੇ ਵਿੱਚ ਆਉਣ ਤੇ ਤੁਸੀਂ ਜਿਹੜਾ ਨਾ ਪਿੰਡ ਦੇ ਬੱਚੇ ਨੇ, ਚੈੱਕ ਕਰੋ ਜੀ, ਮੌਜਾਂ ਮਾਰ ਰਹੇ ਨੇ। ਨਹੀਂ, ਇਹ ਵੀ ਬੱਚਾ ਯਾਰ ਮੇਰੇ ਨਾਲ ਛੋਟਾ ਜਿਹਾ ਬੱਚਾ, ਇਹਨੂੰ ਵੀ ਨਹੀਂ ਖਰਬਾਜ਼ੀ ਆਂਦੀ ਲਾਣੀ। ਡੁੱਬ ਗਿਆ ਸੀ, ਇਹਨੂੰ ਮੈਂ ਕੱਢ ਕੇ ਤੇ ਖਿਲਾਰ ਦਿੱਤਾ ਸਾਈਡ ਤੇ, ਹੈ ਨਾ? ਬਚ ਗਿਆ ਯਾਰ ਉਹ। ਇਹ ਵੇਖੋ ਤਵੀਜ਼ ਵੀ ਇੱਥੇ। ਇਹ ਤਵੀਜ਼ ਕਿੰਦਾ ਹੈ? ਇਹ ਤਵੀਜ਼ ਪਤਾ ਨਹੀਂ ਕਿੰਨੇ ਪਾਇਆ ਹੋਇਆ ਇੱਥੇ। ਤਵੀਜ਼ ਪਤਾ ਨਹੀਂ ਕਿੰਨੇ ਪਾਇਆ, ਮੈਨੂੰ ਲੱਗਦਾ ਇੱਥੋਂ ਕੋਈ ਨਾ ਕੋਈ ਅੱਜ ਜਿਹੜਾ ਨਾ ਕੰਮ ਖਰਾਬ ਹੋ ਜਾਏਗਾ। ਆਊਜ਼ ਬਿੱਲਾ, ਸਾਰੇ ਪੜ੍ਹ ਲਓ, ਤਵੀਜ਼ ਪਿਆ ਜੇ ਇੱਥੇ ਟੂਲ ਨੂੰ। ਤੇਰਾ ਫਿਰ ਬਚ ਗਿਆ, ਬਚ ਗਿਆ ਜੀ, ਬਚ ਗਿਆ। ਮੁੰਡੇ ਦਾ ਤਵੀਜ਼ ਹੈ, ਮੈਂ ਕਿਹਾ ਪਤਾ ਨਹੀਂ ਕਾਜ਼ੀਆਂ ਨੇ ਤਵੀਜ਼ ਲਮਕਾਇਆ ਇੱਥੇ, ਕੋਈ ਨਹਾਵੇ ਨਾ।
ਬਹਿ ਜਾ, ਬਹਿ ਜਾ, ਪਰਾਂ ਪਰਾਂ। ਮੈਂ ਬੰਦੇ ਦਾ ਮੈਂ ਮਾਰੀ ਦੇ ਚਾਰ ਬੰਦੇ ਦਾ ਪੁੱਤਰ।
ਕਿਆ ਬਾਤ! ਬਾਬਾ ਦਾ ਬਾਬਾ ਦਾ ਬੁੱਢਾ ਹੋ ਕੇ ਵੀ ਬੜਾ ਟੈਟ ਹੈ। ਚੰਗੀ ਟੁਕੇ ਤੇ ਥੱਲੇ ਦੁੱਲੀ ਗੱਲ ਲਾਲ ਹੋ ਗਈ ਤੇਰੀ।
ਨਹੀਂ, ਗੱਲ ਲਾਲ ਹੋ ਗਈ।
ਬਾਬਾ, ਬਾਬਾ ਕਹਿ ਦਿਆ ਤਾਂ ਵੇਖਿਆ ਹੀ
ਹਾਂ, ਇਹ ਉਤਰਾ, ਇਹ
हैं।
ਕਹਿੰਦੇ ਮੈਂ ਤਾਂ ਗਈ।
ਉਤਰਾ ਮੁੰਡਾ।
हम जी वापस आ गए हैं घर। अ, इतना पसीना जो है ना वो मुझे जिम की वजह से आया हुआ। मैं अभी जो है वो जिम से ही आया हूँ। और बाकी अ, उम्मीद करता हूँ आपको ये गांव का Punjabi vlog जो है वो पसंद आया होगा। अगर आया तो प्लीज़ चैनल को लाइक, सब्सक्राइब और बेल आइकन को लाजमी प्रेस कीजिएगा ताकि इसी तरह के अच्छे अच्छे व्लॉग्स आपको देखने देखने को मिलते रहे। तो बाकी ये सारा पसीना जो है वो नहीं आया हुआ, कुछ मैंने मुंह भी धोया हुआ है। ये ना सोचिएगा कि एंड पे जो है वो व्लॉग के झूठ बोल गया। दुआ में याद रखिएगा, कोई गलती हुई हो तो माजरत। मिलते हैं आपको फिर किसी अच्छे से व्लॉग में, तब तक के लिए जी अल्लाह हाफिज़।